ਸ਼ਾਲ ਕੋਟੀ ਹੈ। ਠੰਡ ਲੱਗ ਰਹੀ ਹੈ?
और
ਇੰਨੀ ਕਿੰਨੀ ਕੁ ਲੱਗ ਰਹੀ ਹੈ? ਐਨੀ ਠੰਡ ਤਾਂ ਹੈ ਵੀ ਨਹੀਂ ਜਿੰਨੀ ਲੱਗ ਰਹੀ ਹੈ।
ਆ ਹੈਗੀ ਆ।
ਫੇਸ ਤਾਂ ਦਿਖਾ ਦੇ ਆਪਦਾ।
ਇੱਕ ਸੈਕਿੰਡ,
ਲੱਗੇ ਤਾਂ ਸਹੀ ਪਤਾ ਵੀ ਪ੍ਰੀਤ ਨਾਲ ਗੱਲ ਕਰ ਰਿਹਾ ਮੈਂ। ਇਹ ਪਿੱਤੇ ਲੈ ਲੈ ਲੈ, ਟੋਪੀ ਤੇ ਸ਼ਾਲ ਮਿਕਸ ਉਹ ਕਰੀ ਫਿਰਦੇ ਮੈਚ ਕੁੜੀ।
give me only 1 minute. ਠੰਡ ਲੱਗ ਰਹੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ 'ਚ।
ਬਹੁਤ ਵਧੀਆ।
ਤੇ ਆ ਫੜ camera, hold this, show me and ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ 'ਚ।
ਆ ਲੈ ਚੱਕ, show you
ਹੁਣ ਮੈਂ ਦੁਬਾਰਾ ਉਹੀ ਕਹੂੰਗਾ ਵੀ ਅਸੀਂ 17 ਦਿਨਾਂ ਬਾਅਦ ਵੀਡੀਓ ਪਾ ਰਹੇ ਹਾਂ ਇਸ ਚੈਨਲ ਤੇ। ਉਸ ਚੈਨਲ ਤੇ ਐਕਚੁਅਲੀ ਮੈਂ ਦੱਸਤਾ ਸੀ ਕਮਿਊਨਿਟੀ ਪੋਸਟ ਪਾ ਕੇ ਵੀ ਅਸੀਂ ਵੀਡੀਓਜ਼ ਕਿਉਂ ਨਹੀਂ ਪਾ ਰਹੇ, ਕਿਉਂਕਿ ਮੇਰੇ ਨਾਨਾ ਜੀ ਐਕਸਪਾਇਰ ਹੋ ਗਏ। ਲਾਸਟ ਜਿਹੜੀ 17 ਦਿਨ ਪਹਿਲਾਂ ਵੀਡੀਓ ਪਾਈ ਸੀ, ਉਸ 'ਚ ਮੈਂ ਦੱਸਿਆ ਸੀਗਾ ਵੀ ਅਸੀਂ ਹਸਪੀਟਲ ਦੇ ਬਾਹਰ ਸੀਗੇ ਤੇ ਹਸਪੀਟਲ ਦੇ ਬਾਹਰ ਬੈਠ ਕੇ, ਗੱਡੀ 'ਚ ਬੈਠ ਕੇ ਵੀਡੀਓ ਬਣਾਈ ਹੋਈ ਸੀ ਮੈਂ। ਉਹ ਕੋਈ ਵੀ ਟੌਪਿਕ ਸੀ, ਉਹ ਵੀਡੀਓ ਹਸਪੀਟਲ ਦੇ ਬਾਹਰ ਬੈਠ ਕੇ ਬਣਾਈ ਸੀ। ਤੇ ਉਸ ਤੋਂ ਬਾਅਦ ਨਾਨਾ ਜੀ ਸੀਰੀਅਸ ਰਹੇ ਤੇ ਫਿਰ ਐਕਸਪਾਇਰ ਹੋ ਗਏ। ਤੇ ਉਹਦੇ ਫਿਰ ਮੰਮੀ ਉੱਥੇ ਸਨਾਬੇ ਸੀਗੇ, ਮੈਂ ਉਰੇ ਸੀਗਾ। ਸੋ ਉਹ ਸਾਰਾ ਕੁਛ ਮਤਲਬ ਕੱਲ੍ਹ ਫਰੀ ਹੋਏ ਆਪਾਂ, ਹੈ ਨਾ? ਕੱਲ੍ਹ ਆਏ ਆਪਾਂ ਪਟਿਆਲੇ ਵਾਪਸ, ਹੱਸ ਰਿਹਾ ਨੂੰ। ਐਂਡ ਅੱਜ ਆਪਾਂ ਸੋਚਿਆ, ਮੈਂ ਸੋਚਿਆ ਵੀ ਚੱਲ ਹੁਣ ਵਲੌਗ ਬਣਾ ਕੇ ਦੱਸ ਦਿੱਤਾ ਜਾਵੇ, ਕਿਉਂਕਿ ਜਿਹੜਾ ਦੂਜਾ ਚੈਨਲ ਆਪਣਾ ਟੀਮ Bawan ਵਾਲਾ, ਉਸ 'ਤੇ ਮੈਂ ਕਮਿਊਨਿਟੀ ਪੋਸਟ ਪਾ ਕੇ ਦੱਸਤਾ ਸੀਗਾ ਵੀ ਆਪਾਂ ਵੀਡੀਓਜ਼ ਕਿਉਂ ਨਹੀਂ ਪਾ ਰਹੇ। ਉਹ 'ਤੇ ਵੀ ਮੈਨੂੰ ਲੱਗਦਾ ਹੋ ਗਏ 15-16 ਦਿਨ ਵੀਡੀਓਜ਼ ਨਹੀਂ ਪਾਈ। ਇਸ 'ਤੇ ਵੀ ਆਪਣਾ 17 ਦਿਨ ਹੋ ਗਏ, ਇਸ 'ਤੇ ਵੀ ਵੀਡੀਓਜ਼ ਨਹੀਂ ਪਾਈਆਂ। ਸੋ ਅੱਜ ਆਪਾਂ ਵਾਪਸ ਕਮ ਬੈਕ ਕਰ ਰਹੇ ਹਾਂ, ਹੁਣ ਕੰਟੈਂਟ ਵੱਲ ਥੋੜ੍ਹਾ ਧਿਆਨ ਦੇਵਾਂਗੇ, ਠੀਕ ਆ। ਐਂਡ ਅੱਜ ਆਪਾਂ ਹੁਣ, ਆਪਾਂ ਤਾਂ ਮੈਂ ਕਿਉਂ ਕਹਿੰਦਾ ਹੁੰਦਾ ਵੈਸੇ ਹੁਣ, ਕਿਉਂਕਿ ਮੈਨੂੰ ਤਾਂ ਬਣਾਉਣਾ ਆਉਂਦਾ ਨਹੀਂ। ਆਪਾਂ ਨਹੀਂ ਕਹੂੰਗਾ, ਪੀਤਾ ਕਹੂੰਗਾ। ਪੀਤਾ ਬਣਾਉਣ ਲੱਗਿਆ।
ਪਾਸਤਾ।
ਕਿਉਂ ਰੋਟੀ ਨਹੀਂ ਬਣਦੀ ਹੈਂ? ਕਿਉਂ? ਕਿਉਂਕਿ ਇਹ ਵੀ ਆਟੇ ਦਾ ਹੀ ਹੈ ਯਾਰ, ਆਟਾ ਯਾਰ।
मैं भी वही बहुओं में से हूँ कि जो कहती है भी मैगी आती 2 मिनट वाली, पास्ता आता है 10 मिनट वाला, बस वो नहीं आंदी।
ਠੀਕ ਹੈ। ਔਰ ਸਭ ਤੋਂ ਬੜੀ ਗੱਲ,
ਹਾਂ, ਵੈਸੇ ਸਭ ਨੂੰ ਪਤਾ ਹੀ ਹੈ ਮੈਂ ਕਿੰਨੀ ਟੇਸਟੀ ਸਬਜ਼ੀ ਬਣਾਉਣੀ ਹੈ, ਸਾਰੇ ਰਿਸ਼ਤੇਦਾਰਾਂ ਨੂੰ ਵੀ ਪਤਾ।
ਅੱਛਾ, ਐਂਡ ਬਣਾਉਂਦੇ ਟੇਸਟੀ ਯਾਰ। ਇਹ ਡਿਨਾਈ ਹੁੰਦਾ, ਡਿਕਲਾਈਨ ਹੁੰਦਾ, ਡਿਨਾਈ ਨਹੀਂ ਕਰ ਸਕਦਾ ਕੋਈ। ਐਂਡ ਰੋਟੀ ਵੀ ਆਟੇ ਦੀ ਬਣੀ, ਇਹ ਵੀ ਆਟੇ ਦਾ, ਸੋ ਇੰਨਾ ਮਾੜਾ ਤਾਂ ਹੈ ਵੀ ਨਹੀਂ ਇਹ। ਇਹ ਹੈਗਾ ਡਿਜ਼ਾਈਨੋ ਦਾ Pastalicious, ਠੀਕ ਹੈ, 100% durum wheat semolina pasta, artificial colour, ਚਾਕੂ ਨਾਲ ਮੈਚਿੰਗ ਕਰੀ ਫਿਰਦੀ ਆ।
ਇਹਦੀ matching ਕਰਨ ਵਾਲੇ ਬੋਲਾਂਗਾ।
ਆਰਟੀਫਿਸ਼ੀਅਲ ਕਲਰ ਨਹੀਂ ਹੈਗਾ ਇਸ 'ਚ, ਨਾ ਕੋਈ ਆਰਟੀਫਿਸ਼ੀਅਲ ਫਲੇਵਰ ਹੈ। ਸੋ ਪੁਰਾਣਾ ਆਪਣਾ ਜਿਹੜਾ ਸੀ ਉਹ ਖਤਮ ਹੋ ਗਿਆ ਸੀ, ਇਹ ਆਪਾਂ ਨਵਾਂ ਹੁਣ ਲੈ ਕੇ ਆਏ ਹਾਂ। ਵੱਢੋ ਇਹਨੂੰ। ਤੇ ਸਾਰੇ ਕਮੈਂਟ ਕਰਕੇ ਦੱਸ ਦਿਓ ਤੁਹਾਨੂੰ ਕਿੰਨਾ ਕੁ ਮਿਸ ਕੀਤਾ। ਮੈਂ ਕਮੈਂਟਸ ਨਹੀਂ ਪੜ੍ਹੇ, 17-18 ਦਿਨ ਹੋ ਗਏ। ਮੈਂ YouTube studio ਖੋਲ੍ਹ ਕੇ ਤੱਕ ਨਹੀਂ ਦੇਖਿਆ ਵੀ ਕਿਹੜੇ ਵਲੌਗ ਤੇ ਕਿਹੜੀ ਵੀਡੀਓ ਤੇ ਕੀ ਕਮੈਂਟ ਆਇਆ ਕੀ ਨਹੀਂ ਆਇਆ, ਉਹ ਮੈਂ ਦੇਖਿਆ ਤੱਕ ਨਹੀਂ। ਸੋ ਇਹ ਵੀਡੀਓ ਦੇ ਨੀਚੇ ਕਮੈਂਟ ਕਰ ਦਿਓ ਤਾਂ ਕਿ ਮੈਂ ਸਾਰੇ ਇਕੱਠੇ ਹੀ ਪੜ੍ਹ ਲਾਂ। ਹੁਣ ਮੈਂ ਪਿੱਛੇ ਜਾ ਕੇ ਲੱਭੂੰਗਾ ਕਮੈਂਟਸ, ਉਹ ਟਾਈਮ ਲੱਗ ਜਾਊਗਾ। ਸੋ ਇਹ ਵੀਡੀਓ ਦੇ ਨੀਚੇ ਕਮੈਂਟਸ ਕਰ ਦਿਓ ਵੀ ਤੁਸੀਂ 16-17 ਦਿਨ ਕਿੰਨੇ ਕੁ ਮਿਸ ਕੀਤੀ ਵੀਡੀਓਜ਼, ਜਾਂ ਫਿਰ ਨਹੀਂ ਵੀ ਕੀਤੀ ਤਾਂ ਵੀ ਦੱਸ ਦਿਓ, ਠੀਕ ਆ।
ਹੁਣ ਆਪਾਂ ਪਾਸਤਾ ਪਾਉਣ ਲੱਗੇ ਹਾਂ ਇਸ 'ਚ। ਸੋ ਪਾਸਤਾ ਪ੍ਰੀਤ ਪਾਊਗੀ, ਉਸ ਤੋਂ ਬਾਅਦ ਆਪਾਂ ਇਹਨੂੰ ਬਣਾਵਾਂਗੇ, ਫਿਰ ਖਾਵਾਂਗੇ। ਹੁਣ ਆਪਾਂ ਜਦੋਂ ਇਹ ਬਣ ਜੂਗਾ ਨਾ, ਉਸ ਤੋਂ ਬਾਅਦ ਤੁਹਾਨੂੰ ਦਿਖਾ ਕੇ ਖਾ ਕੇ। ਤੂੰ ਭਾਈ ਚੱਲ ਹਲਕੇ ਹਲਕੇ ਵਿੱਚ ਵਿੱਚ ਇੱਕ ਇੱਕ ਕਰਕੇ ਸਾਊਂਡ ਇਫੈਕਟ ਦੇਈ ਚੱਲ ਮੇਰੀ ਗੱਲ ਦੇ। ਹਾਂ, ਜ਼ਿਆਦਾ ਨਾ ਬਣਾਈ ਬਸ, ਹਾਂ ਇੰਨੇ ਕੁ ਠੀਕ ਨੇ। ਪੂਰੇ ਕੱਲ੍ਹ ਪਤਾ ਨਹੀਂ ਪਰਸੋਂ ਉੱਲੂ ਬੈਠਾ ਸੀ ਇੱਕ,
ਉੱਲੂ ਦਾ ਪੱਠਾ।
ਉੱਲੂ ਦਾ ਪੱਠਾ। ਔਰ ਉੱਲੂ ਵੀ ਮਤਲਬ ਐਵੇਂ ਦਾ ਸੀ ਜਿਵੇਂ ਫਿਲਮਾਂ 'ਚ ਨਹੀਂ ਹੁੰਦਾ,
ਸੋਹਣਾ ਜਿਹਾ ਜਿਹਾ ਹੈਰੀ ਪੋਟਰ ਚ ਸੀਗਾ। ਮੇਰਾ ਬੜਾ ਜੀ ਕਰ ਰਿਹਾ ਸੀਗਾ ਮੈਂ ਉਹਨੂੰ ਪਿੰਜਰਾ ਪਾ ਕੇ ਨਾ ਉਹਨੂੰ ਚੱਕ ਲਾਂ।
ਕੈਦ ਕਰ ਲਾਂ ਹੈ ਤੇਰਾ ਪੰਛੀਆਂ ਨੂੰ ਕੈਦ ਕਰਨ ਦਾ ਜੀ ਕਰਦਾ ਹੈ? ਨਹੀਂ ਹਾਏ ਨਹੀਂ,
ਪੰਛੀ ਨੀ, ਉੱਲੂ।
ਉਰੇ ਬੈਠਾ ਸੀ।
ਬੜਾ ਹੀ ਪਿਆਰਾ ਸੀ ਯਾਰ ਸਾਰੇ।
ਮਤਲਬ ਐਂ ਕਹਿੰਦੇ ਨੇ ਵੀ
ਪਰ ਨਾ ਸਾਰੇ ਜਾਨਵਰ, ਜਾਨਵਰ ਕਰੀਆਂ, ਸਾਰੇ ਪੰਛੀ ਉਹਦੇ ਮਗਰ ਪੈ ਪੈ ਕੇ, ਕਾਂ ਚਿੜੀਆਂ ਸਾਰੇ ਮਗਰ ਪੈ ਕੇ ਵਿਚਾਰੇ ਨੂੰ ਉਡਾਈ ਛੱਡਿਆ।
ਸਾਰੀ ਚਿੜੀਆਂ ਨਾ,
ਅਗਲਾ ਕਿਸੇ ਨੂੰ ਕੁਛ ਨਹੀਂ ਕਹਿ ਰਿਹਾ ਸੀ, ਆਰਾਮ ਨਾਲ ਬੈਠਾ ਰਿਹਾ।
ਕਿਉਂਕਿ ਮੈਨੂੰ ਲੱਗਦਾ ਸੁੱਤਾ ਪਿਆ ਸੀ ਉਹ, because ਦਿਨ 'ਚ ਉੱਲੂ ਸੌਂਦੇ ਨੇ, ਰਾਤ ਨੂੰ ਜਾਗਦੇ ਨੇ। ਸੋ ਦਿਨ 'ਚ ਅਸੀਂ ਦਿਨ 'ਚ ਦੇਖਿਆ ਸੀ, ਬਟ ਇਹਦੇ ਵਰਗੀ ਚਿੜੀਆਂ ਚੀਂ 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 ਕਰਕੇ ਉਡਾਈ ਦਿੱਤਾ ਵਿਚਾਰਾ। ਸ਼ਾਂਤੀ ਨਾਲ ਬੈਠਾ ਸੀ ਮੇਰੇ ਵਾਂਗੂ ਭਗਤ। ਮੈਂ ਆਪਣੇ ਆਪ ਨੂੰ ਉੱਲੂ ਨਹੀਂ ਕਹਿ ਰਿਹਾ।
ਇੱਥੋਂ ਇਹ ਪਤਾ ਚੱਲਦਾ ਹੈ ਕਿ ਜਦੋਂ ਕੁਛ ਲੋਕ ਐਸੇ ਹੁੰਦੇ ਨੇ ਜੋ ਕਿਸੇ ਇਨਸਾਨ ਨੂੰ ਬੋਲੀ ਜਾਂਦੇ ਨੇ, ਬੋਲੀ ਜਾਂਦੇ ਨੇ, ਬੋਲੀ ਜਾਂਦੇ ਨੇ, ਬੋਲੀ ਜਾਂਦੇ ਨੇ, ਹਟਦੇ ਹੀ ਨਹੀਂ। ਔਰ ਉਹ ਇਨਸਾਨ ਢੀਠ ਹੋ ਕੇ ਤਾਂ ਵੀ ਬੈਠਾ ਬਸ, ਬੈਠਾ ਬਸ, ਬੈਠਾ। ਪਰ ਇੱਕ ਦਿਨ ਤਾਂ ਅੱਕ ਕੇ ਉਹ ਵੀ ਇੱਕ ਦਿਨ ਉੱਡੂਗਾ।
ਠੀਕ ਹੈ, ਠੀਕ ਹੈ,
ਇਹ ਤਾਂ ਪਤਾ ਲੱਗਦਾ।
good example, very nice example. ਕਾਫੀ ਟਾਈਮ ਬਾਅਦ ਕੁਛ ਮਤਲਬ ਅਸੀਂ ਇੰਨੇ ਦਿਨ ਹੋ ਗਏ ਬਿਜ਼ੀ ਸੀਗੇ, ਅੱਜ ਅਸੀਂ ਫਿਰ ਫਾਈਨਲੀ ਮਤਲਬ ਪ੍ਰੀਤ, ਕਿਉਂਕਿ ਪ੍ਰੀਤ ਘਰ ਦੇ ਕੰਮਾਂ 'ਚ ਬਹੁਤ ਜ਼ਿਆਦਾ ਬਿਜ਼ੀ ਹੋਈ ਵੀ ਸੀ।
ਆ ਜਿਹੜੇ ਇੰਨੇ ਕੱਪੜੇ ਮੰਮੀ ਨੇ ਧੋਤੇ, ਸਾਰੇ ਕੱਪੜੇ ਮੈਨੂੰ ਧੋਣੇ ਪੈਂਦੇ, ਹੁਣ ਮੰਮੀ ਨਾ ਆਂਦੇ।
ਨਹੀਂ, ਇਹਨੇ ਧੋਏ ਵੀ ਨੇ ਇੱਕ ਵਾਰ ਵੀ,
ਉਹ ਧੋਤੇ ਸੀ ਤਿੰਨ, ਇੱਕ ਬੰਦੇ ਦੀਆਂ ਤਿੰਨ ਤਾਰਾਂ ਭਰ ਕੇ ਕੱਪੜੇ ਧੋਏ ਨੇ ਮੈਂ। ਸਾਡੇ ਸਭ ਦੇ ਕੱਪੜੇ ਹੋ ਹੀ ਇੰਨੇ ਗਏ ਸੀ ਮੰਮੀ ਦੇ ਜਾਣ ਤੋਂ ਬਾਅਦ। ਫਿਰ ਇੰਨੀ ਜ਼ਿਆਦਾ ਫਿਰ ਕਿਉਂਕਿ ਹੁਣ ਮੈਂ ਰਸੋਈ ਦਾ ਕਰਦੀ ਹਾਂ, ਰਸੋਈ ਦਾ ਕੰਮ ਵੀ ਨਹੀਂ ਥੋੜ੍ਹਾ ਹੁੰਦਾ। ਮਤਲਬ ਇੰਨੀ ਮਲਟੀ ਟੈਲੈਂਟਡ ਨਹੀਂ ਵੀ ਮੈਂ ਇੰਨਾ ਕੁਛ ਹੈਂਡਲ ਕਰ ਲਾਂ। ਫਿਰ
ਮਤਲਬ ਭੂਤ ਨਹੀਂ ਭੁੱਲੀ ਹੋਈ ਸੀ ਥੋੜ੍ਹੀ ਜਿਹੀ।
ਬਹੁਤ ਜ਼ਿਆਦਾ। ਫਿਰ ਹੁਣ ਮੰਮਾ ਨੇ ਅੱਜ ਧੋਏ ਨੇ ਮਸ਼ੀਨ ਲਾ ਕੇ। ਮੇਰਾ ਨਾ ਮੈਂ ਸਿਰ ਮੇਰਾ ਟੋਪੀ ਮੈਂ ਲੈਂਦੀ ਨਹੀਂ ਹੈਗੀ ਕੈਪ, ਪਰ ਮੈਂ ਤਾਂ ਲਈ ਹੋਈ ਹੈ ਕਿਉਂਕਿ ਮੇਰੇ ਸਿਰ 'ਚ ਬਹੁਤ ਜ਼ਿਆਦਾ ਦਰਦ ਹੋ ਰਿਹਾ ਫਿਰ ਹੁਣ।
ਅੱਜ ਸ਼ਾਂਤੀ ਨਾਲ ਖੜੀ ਹੈ ਪ੍ਰੀਤ, ਸਿਰ ਦੁਖ ਰਿਹਾ ਤਾ। ਸੱਚ ਪਾਸਤਾ ਅਸੀਂ ਬਣਾ ਲਿਆ ਸੀ, ਖਾ ਲਿਆ ਸੀ ਅਸੀਂ, ਸਾਨੂੰ ਮਤਲਬ ਇੰਨਾ ਟੇਸਟੀ ਲੱਗਿਆ ਸੀ, ਮੈਂ ਦਿਖਾਉਣਾ ਭੁੱਲ ਗਿਆ ਵੀਡੀਓ 'ਚ।
ਖਾ ਕੇ ਉੱਪਰ ਆ ਗਏ।
ਜਦੋਂ ਪਲੇਟ ਬਿਲਕੁਲ ਖਾਲੀ ਹੋ ਗਈ ਨਾ, ਉਦੋਂ ਯਾਦ ਆਇਆ ਵੀ ਓ ਮਾਈ ਗੋਡ, ਇਹ ਤਾਂ ਖਾ ਗਏ, ਇਹ ਤਾਂ ਨਿਬੜ ਵੀ ਗਿਆ।
ਦੇਖ ਲਓ, ਇੰਨੇ ਦਿਨ ਮੰਮੀ ਹੈ ਨਹੀਂ ਸੀ ਆਪਣੇ ਕੋਲੇ। ਇੰਨੇ ਦਿਨ ਮੈਂ ਦੇਖ ਲਓ, ਅਗਰ ਆਪਾਂ ਚਾਹੁੰਦੇ ਆਪਾਂ ਪਤਾ ਨਹੀਂ ਕਿੰਨੀ ਕੁ ਵਾਰ ਪਾਸਤਾ ਬਣਾ ਕੇ ਖਾ ਲੈਂਦੇ। ਮੈਨੂੰ ਇੰਨਾ ਟਾਈਮ ਨਹੀਂ ਸੀਗਾ ਵੀ ਮੈਂ ਪਾਸਤਾ ਤੱਕ ਬਣਾ ਲਾਂ।
ਪਰ ਬਣਾਇਆ ਹੀ ਨਹੀਂ ਮਤਲਬ।
ਮੈਂ ਰੋਟੀ ਇੱਥੇ ਟਾਈਮ ਨਾਲ ਬਣਾ ਦਿੰਦੀ, ਇੰਨੀ ਬਹੁਤ ਸੀ, ਉਹ ਅਸੀਂ ਇੰਨੀ ਲੇਟ ਖਾਂਦੇ ਸੀ।
ਕਿਉਂਕਿ ਇੱਕ ਬੰਦੇ ਨਾਲ ਕਦੇ ਵੀ ਘਰ ਨਹੀਂ ਚੱਲਦਾ, ਹੈਨਾ? ਹੈਂ? ਇੱਕ ਬੰਦੇ ਨਾਲ ਕਦੇ ਵੀ ਘਰ ਨਹੀਂ ਚੱਲਦਾ।
ਇੱਕ ਬੰਦੇ ਨਾਲ ਨਹੀਂ, ਇੱਕ ਬੱਚੇ ਨਾਲ, ਕਿਉਂਕਿ ਆਪਾਂ ਤਾਂ ਬੱਚੇ ਆ ਹੁਣ ਤੇ ਮੰਮੀ ਹੁਣੀ ਆਪਣੇ ਵੱਡੇ ਨੇ ਹਨਾ, ਉਹਨਾਂ ਨੂੰ ਤਾਂ ਐਕਸਪੀਰੀਅੰਸ ਆ ਘਰ ਚਲਾਉਣ ਦਾ। ਹਲੇ ਅਸੀਂ ਉਸ ਸਟੇਜ ਤੇ ਉਨੀ ਉਸ ਲੈਵਲ ਦੇ ਸਿਆਣੇ ਨਹੀਂ ਹੈਗੇ ਸ਼ਾਇਦ ਕਿ ਅਸੀਂ ਘਰ ਸਾਂਭ ਸਕੀਏ। ਜਿੰਨਾ ਕੁ ਆਉਂਦਾ ਸਾਂਭ ਲਿਆ, ਜਿੰਨਾ ਕੁ ਆਉਂਦਾ ਸੀ ਓਨਾ ਕੁ ਸਾਂਭ ਲਿਆ ਬਸ। ਬਾਕੀ ਵੱਡਿਆਂ ਬਿਨਾਂ ਘਰ ਨਹੀਂ ਹੁੰਦਾ।
ਵੱਡਿਆਂ ਬਿਨਾਂ ਘਰ ਘਰ ਨਹੀਂ ਹੁੰਦਾ।
ਵੱਡਿਆਂ ਬਿਨਾਂ ਘਰ ਘਰ ਨਹੀਂ ਹੁੰਦਾ।
ਠੀਕ ਹੈ, ਘਰ ਇੱਕ ਮਕਾਨ ਬਣ ਕੇ ਰਹਿ ਜਾਂਦਾ ਫਿਰ।
ਅਲੱਗ ਹੀ ਲੈਵਲ ਆ।
ਹੋਮ ਹਮੇਸ਼ਾ ਫੈਮਿਲੀ ਨਾਲ ਬਣਦਾ। ਠੀਕ ਹੈ, ਵਧੀਆ ਆ ਰਹੀ ਨਾ ਗੱਲਾਂ ਵਿੱਚ ਵਿੱਚ ਦੀ। ਚਲੋ ਠੀਕ ਹੈ ਯਾਰ, ਓਕੇ।
ਮੈਂ ਨੀਚੇ ਜਾ ਰਹੀ ਹਾਂ, ਮੈਂ ਨਾ
ਮੈਨੂੰ ਵੀ ਧੁੱਪ ਬਹੁਤ ਤਿੱਖੀ ਲੱਗ ਰਹੀ ਹੈ, ਲੱਗ ਠੰਡ ਰਹੀ ਹੈ ਪਰ ਅੱਖਾਂ ਚੁੱਭ ਰਹੀ ਹੈ ਧੁੱਪ।
ਇੰਨੀ ਵੀ ਨਹੀਂ ਦਿਖੀ।
ਸੋ ਬਸ ਇਹੀ ਦੱਸਣਾ ਸੀਗਾ ਮੇਨ ਤਾਂ ਆਪਾਂ ਵੀ ਅਸੀਂ ਕਿੱਥੇ ਗੈਪ ਸੀਗੇ। ਅਸੀਂ ਗੈਪ ਹੁੰਦੇ ਹੀ ਰਹਿੰਦੇ ਹਾਂ, ਮੈਨੂੰ ਪਤਾ, ਪਰ ਇਸ ਵਾਰ ਰੀਜ਼ਨ ਸੀ ਗੈਪ ਹੋਣ ਦਾ। ਸੋ ਹੁਣ ਆਪਾਂ ਦੇਖਾਂਗੇ ਕੱਲ੍ਹ ਜਾਂ ਪਰਸੋਂ ਰੈਗੂਲਰ ਵੀਡੀਓਜ਼ ਪਾਇਆ ਕਰਾਂਗੇ, ਠੀਕ ਆ। ਮਤਲਬ
ਇੰਨੀ ਨਾ ਸਾਈਆਂ ਲਾਓ,
ਸਾਡਾ ਜਿਹੜਾ ਸ਼ੋਅ ਸੀਗਾ ਉਹ ਵੀ ਵਿੱਚ ਹੀ ਰਹਿ ਗਿਆ।
ਪਰ ਇੰਨੀ ਨਾ ਸਾਈਆਂ ਲਾਓ, ਰੈਗੂਲਰ ਪਾਇਆ ਕਰਾਂਗੇ।
ਕੌਨਫੀਡੈਂਸ ਦੇਣਾ ਹੀ ਨਹੀਂ ਨੇ ਕੁੜੀ ਨੇ, ਮੈਨੂੰ ਨਹੀਂ ਦਿੰਦੀ।
ਕੌਨਫੀਡੈਂਸ ਤੁਹਾਡੇ 'ਚ ਆ, ਮੇਰੇ I am confident.
Motivation ਨਹੀਂ ਕਰਦੀ ਇਹ, ਮੋਟੀਵੇਟ ਨਹੀਂ ਕਰਦੀ ਇਹ, ਮੋਟੀਵੇਟ ਨਹੀਂ ਕਰਦੀ। ਚਲੋ ਠੀਕ ਆ, ਓਕੇ, ਸਲਾਮ।